ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਇਤਿਹਾਸ ਨਾਲ ਸੰਬੰਧਿਤ, ਵਿਸ਼ਾ ਹੈ ਜੀ ਇਸਤਰੀ ਸੁਧਾਰ, ਜੋ ਕਿ ਪੀਟੈਟ ਪੇਪਰ 2, ਮਾਸਟਰ ਕੈਡਰ ਤੇ ਹੋਰ ਪ੍ਰੀਖਿਆਵਾਂ ਵਿੱਚ ਇਸ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਪੁੱਛੇ ਜਾਂਦੇ ਹਨ, ਉਹਨਾਂ ਬਾਰੇ ਚਰਚਾ ਕਰਦੇ ਹਾਂ। ਛੂਤਛਾਤ ਦੇ ਵਿਵਹਾਰ ਲਈ ਸਜ਼ਾ ਨਾਗਰਿਕ ਅਧਿਕਾਰਾਂ ਦਾ ਸੁਰੱਖਿਆ ਅਧਿਨਿਯਮ ਨਿਸ਼ਚਿਤ ਕਰਦਾ ਹੈ। ਇਹ ਜੂਨ 2011 ਚ ਟੈਟ ਵਿੱਚ ਇਹ ਪ੍ਰਸ਼ਨ ਪੁੱਛਿਆ ਗਿਆ ਸੀ। ਇੰਪੋਰਟੈਂਟ ਕੁਐਸਚਨ ਹੈ ਜੀ, ਛੂਤਛਾਤ ਵਿਵਹਾਰ ਦੇ ਲਈ ਸਜ਼ਾ ਜਿਹੜਾ ਹੈ ਕੌਣ ਨਿਸ਼ਚਿਤ ਕਰਦਾ ਹੈ? ਸਮਾਜਿਕ ਜੀਵਨ, ਜਾਤੀ ਪ੍ਰਥਾ, ਬਾਲ ਵਿਆਹ ਨੂੰ ਖਤਮ ਕਰਨਾ ਸਮਾਜਿਕ ਸੁਧਾਰ ਅੰਦੋਲਨਾਂ ਦਾ ਉਦੇਸ਼ ਸੀ। ਜਾਤੀ ਪ੍ਰਥਾ, ਬਾਲ ਵਿਆਹ, ਇਹ ਸਾਰਿਆਂ ਨੂੰ ਖਤਮ ਕਰਨਾ ਜਿੰਨੇ ਵੀ ਸਮਾਜਿਕ ਸੁਧਾਰ ਅੰਦੋਲਨ ਚੱਲੇ ਨੇ ਉਹਨਾਂ ਦਾ ਉਦੇਸ਼ ਸੀ। ਰਾਜਾ ਰਾਮ ਮੋਹਨ ਰਾਏ ਨੇ 1828 ਈਸਵੀ ਨੂੰ ਕਿਸ ਦੀ ਸਥਾਪਨਾ ਕੀਤੀ? ਬ੍ਰਹਮ ਸਮਾਜ ਦੀ ਸਥਾਪਨਾ ਕੀਤੀ। ਤੇ ਰਾਜਾ ਰਾਮ ਮੋਹਨ ਰਾਏ ਨੇ ਵਿਰੋਧ ਕਿਸ ਦਾ ਕੀਤਾ? ਸਤੀ ਪ੍ਰਥਾ ਤੇ ਬਾਲ ਵਿਆਹ। ਉਸ ਸਮੇਂ ਸਮਾਜ 'ਚ ਜਿਹੜੀਆਂ ਕੁਰੀਤੀਆਂ ਚੱਲ ਰਹੀਆਂ ਸਨ ਇਸਤਰੀਆਂ ਨਾਲ ਸੰਬੰਧਿਤ, ਉਹ ਸੀ ਸਤੀ ਪ੍ਰਥਾ ਤੇ ਬਾਲ ਵਿਆਹ। ਕੁੜੀਆਂ ਦਾ ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ ਸੀ ਤੇ ਪਤੀ ਦੀ ਮੌਤ ਤੋਂ ਬਾਅਦ ਉਸ ਨੂੰ ਪਤੀ ਦੀ ਚਿਤਾ ਵਿੱਚ ਹੀ ਸਾੜ ਦਿੱਤਾ ਜਾਂਦਾ ਸੀ। ਇਸ ਨੂੰ ਸਤੀ ਪ੍ਰਥਾ ਕਿਹਾ ਜਾਂਦਾ ਸੀ। ਪ੍ਰਾਰਥਨਾ ਸਭਾ ਦੀ ਸਥਾਪਨਾ ਆਤਮਾ ਰਾਮ ਪਾਂਡੂਰੰਗ ਨੇ ਕਦੋਂ ਕੀਤੀ? 1867 ਈਸਵੀ ਦੇ ਵਿੱਚ। ਤੇ ਆਰੀਆ ਸਮਾਜ ਦੀ ਸਥਾਪਨਾ 1857 ਈਸਵੀ ਵਿੱਚ ਕਿਸ ਨੇ ਕੀਤੀ? ਦਇਆਨੰਦ ਨੇ ਕੀਤੀ, ਸਵਾਮੀ ਦਇਆਨੰਦ ਨੇ ਕੀਤੀ। ਪ੍ਰਾਰਥਨਾ ਸਭਾ ਤੇ ਆਰੀਆ ਸਮਾਜ, ਇਹਨਾਂ ਨੇ ਵੀ ਇਸਤਰੀ ਸੁਧਾਰ ਦੇ ਲਈ ਕਾਫੀ ਜਿਹੜਾ ਹੈ ਕੰਮ ਕੀਤਾ ਹੈ, ਇਸ ਕਰਕੇ ਇਸ ਦੇ ਕੁਐਸਚਨ ਇੰਪੋਰਟੈਂਟ ਨੇ। ਆਰੀਆ ਸਮਾਜ ਨੇ ਬਾਲ ਵਿਆਹ, ਸਤੀ ਪ੍ਰਥਾ ਤੇ ਦਾਸ ਪ੍ਰਥਾ ਦੇ ਵਿਰੁੱਧ ਆਵਾਜ਼ ਉਠਾਈ। ਕਿਸ ਦੇ ਵਿਰੁੱਧ? ਸਮਾਜ ਦੀਆਂ ਕੁਰੀਤੀਆਂ ਸਨ ਬਾਲ ਵਿਆਹ, ਸਤੀ ਪ੍ਰਥਾ ਤੇ ਦਾਸ ਪ੍ਰਥਾ, ਤਿੰਨੇ ਹੀ ਇਸਤਰੀਆਂ ਨਾਲ ਸੰਬੰਧਿਤ ਜਿਹੜੀਆਂ ਕੁਰੀਤੀਆਂ ਹਨ। ਦੂਜੇ ਵਿਆਹ ਤੇ 1872 ਈਸਵੀ ਦੇ ਵਿੱਚ ਕੇਸ਼ਵ ਚੰਦਰ ਸੈਨ ਦੇ ਯਤਨਾਂ ਸਦਕਾ ਪਾਬੰਦੀ ਲਗਾ ਦਿੱਤੀ ਗਈ। ਦੂਜੇ ਵਿਆਹ ਤੇ ਪਾਬੰਦੀ ਕਦੋਂ ਲਗਾਈ ਗਈ? 1872 ਈਸਵੀ ਵਿੱਚ। ਕਿਸ ਦੇ ਯਤਨਾਂ ਸਦਕਾ? ਕੇਸ਼ਵ ਚੰਦਰ ਸੇਨ। ਵਿਧਵਾ ਪੁਨਰ ਵਿਆਹ ਐਸੋਸੀਏਸ਼ਨ ਦੀ ਸਥਾਪਨਾ ਕਿਸ ਨੇ ਕੀਤੀ? ਗੋਬਿੰਦ ਗਨਾਡੇ ਨੇ। ਕਦੋਂ? 1861 ਈਸਵੀ ਦੇ ਵਿੱਚ ਕੀਤੀ। ਇੰਪੋਰਟੈਂਟ ਕੁਐਸਚਨ ਹੈ ਜੀ, ਵਿਧਵਾ ਪੁਨਰ ਵਿਆਹ ਐਸੋਸੀਏਸ਼ਨ 1861 ਈਸਵੀ ਵਿੱਚ ਇਸ ਦੀ ਸਥਾਪਨਾ ਹੋਈ।
ਵਿਧਵਾ ਵਿਆਹ ਕਾਨੂੰਨ ਨੂੰ ਕਾਨੂੰਨੀ ਤੌਰ ਤੇ ਮਾਨਤਾ ਦਿੱਤੀ ਗਈ ਸੀ 1856 ਈਸਵੀ ਦੇ ਵਿੱਚ। ਸਿੰਘ ਸਭਾ ਨੇ ਇਸਤਰੀ ਸਿੱਖਿਆ ਦੇ ਲਈ ਫਿਰੋਜ਼ਪੁਰ, ਕੈਰੋ ਤੇ ਤਮੋੜ ਵਿੱਦਿਅਕ ਸੰਸਥਾਵਾਂ ਸਥਾਪਿਤ ਕੀਤੀਆਂ। ਇਸਤਰੀਆਂ ਦੇ ਲਈ, ਕੁੜੀਆਂ ਦੇ ਲਈ ਵਿੱਦਿਆ ਦਾ ਜੋ ਹੈ ਪ੍ਰਬੰਧ ਕੀਤਾ ਗਿਆ ਤਾਂ ਜੋ ਪੜ੍ਹ ਲਿਖ ਕੇ ਇਹਨਾਂ ਕੁਰੀਤੀਆਂ ਦਾ ਮੁਕਾਬਲਾ ਕਰ ਸਕਣ। ਸੋ ਇਸਤਰੀ ਸਿੱਖਿਆ ਜਿਹੜੀ ਹੈ, ਇਸਤਰੀ ਸੁਧਾਰ ਦਾ ਹੀ ਇੱਕ ਹਿੱਸਾ ਹੈ। 19ਵੀਂ ਸਦੀ ਵਿੱਚ ਇਸਤਰੀਆਂ ਦੀ ਹਾਲਤ ਬੜੀ ਤਰਸਯੋਗ ਸੀ। ਈਸ਼ਵਰ ਚੰਦਰ ਵਿਦਿਆਸਾਗਰ ਨੇ 1855 ਤੋਂ ਲੈ ਕੇ 1860 ਈਸਵੀ ਦੇ ਦੌਰਾਨ ਲਗਭਗ ਕਿੰਨੇ ਵਿਆਹ ਕਰਵਾਏ? 25 ਵਿਧਵਾ ਵਿਆਹ ਕਰਵਾਏ, ਤਾਂ ਜੋ ਵਿਧਵਾ ਇਸਤਰੀਆਂ ਨੂੰ ਵੀ ਦੁਬਾਰਾ ਵਿਆਹ ਕਰਵਾ ਕੇ ਵਧੀਆ ਜੀਵਨ ਜਿਹੜਾ ਹੈ ਜਿਉਣ ਦਾ ਅਧਿਕਾਰ ਦਿੱਤਾ ਜਾ ਸਕੇ। ਇੰਪੋਰਟੈਂਟ ਕੁਐਸਚਨ ਨੇ। ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਨਾਰਸ ਦੇ ਵਿਖੇ ਸੈਂਟਰਲ ਹਿੰਦੂ ਕਾਲਜ 1898 ਈਸਵੀ ਵਿੱਚ ਸਥਾਪਿਤ ਕੀਤਾ ਗਿਆ ਤੇ ਸਰਕਾਰ ਨੇ ਕਾਨੂੰਨ ਪਾਸ ਕਰਕੇ ਅੰਤਰਜਾਤੀ ਵਿਆਹ ਕਰਾਉਣ ਦੀ ਪ੍ਰਵਾਨਗੀ ਕਦੋਂ ਦਿੱਤੀ? 1872 ਈਸਵੀ ਵਿੱਚ ਦਿੱਤੀ। ਅੰਤਰਜਾਤੀ ਵਿਆਹ ਕਰਾਉਣ ਦੀ ਪ੍ਰਵਾਨਗੀ 1872 ਈਸਵੀ ਵਿੱਚ ਦਿੱਤੀ ਗਈ। ਇੰਪੋਰਟੈਂਟ ਕੁਐਸਚਨ ਹੈ ਜੀ, ਬੜੇ ਹੀ ਇੰਪੋਰਟੈਂਟ ਕੁਐਸਚਨ ਨੇ, ਨਾਲੋਂ ਨਾਲ ਨੋਟ ਕਰੀ ਜਾਓ। ਪਰਮਹੰਸ ਮੰਡਲੀ ਦੀ ਸਥਾਪਨਾ 1849 ਈਸਵੀ ਵਿੱਚ ਕੀਤੀ ਗਈ ਤੇ ਪਰਮਹੰਸ ਮੰਡਲੀ ਦੀ ਸਥਾਪਨਾ ਦਾ ਉਦੇਸ਼ ਕੀ ਸੀ? ਮੂਰਤੀ ਪੂਜਾ ਤੇ ਜਾਤੀ ਪ੍ਰਥਾ ਦਾ ਵਿਰੋਧ। ਇੰਪੋਰਟੈਂਟ ਹੈ ਜੀ। ਉਸ ਸਮੇਂ ਸਮਾਜ 'ਚ ਜੋ ਕੁਰੀਤੀਆਂ ਸਨ ਉਹ ਕੀ ਸਨ? ਜਾਤੀ ਪ੍ਰਥਾ ਸੀ, ਬਾਲ ਵਿਆਹ ਸੀ, ਦਾਸ ਪ੍ਰਥਾ ਸੀ ਤੇ ਕੁੜੀਆਂ ਦਾ ਵਧ। ਜੋਤੀਬਾ ਫੂਲੇ ਨੇ ਇਸਤਰੀਆਂ ਦੀ ਹਾਲਤ ਸੁਧਾਰਨ ਲਈ ਨੀਵੀਂ ਜਾਤੀ ਦੀਆਂ ਲੜਕੀਆਂ ਦੇ ਲਈ ਪੂਨਾ ਵਿਖੇ ਸਕੂਲ ਖੋਲ੍ਹਿਆ। ਲੜਕੀਆਂ ਜੋ ਹੈ ਪੜ੍ਹਿਆ ਜਾਏ, ਲੜਕੀਆਂ ਦੇ ਲਈ ਪੂਨਾ ਵਿਖੇ ਸਕੂਲ ਖੋਲ੍ਹਿਆ। ਲੜਕਿਆਂ ਲਿਖਿਆ ਗਿਆ ਹੈ ਗਲਤੀ ਨਾਲ। ਨੀਵੀਂ ਜਾਤ ਦੀਆਂ ਕੁੜੀਆਂ ਦੇ ਲਈ ਪੂਨਾ ਵਿਖੇ ਉਸਨੇ ਸਕੂਲ ਖੋਲ੍ਹਿਆ ਸੀ। 1795 ਈਸਵੀ ਅਤੇ 1808 ਈਸਵੀ ਦੇ ਵਿੱਚ ਕਾਨੂੰਨ ਪਾਸ ਕਰਕੇ ਕੰਨਿਆ ਹੱਤਿਆ ਤੇ ਕੁੜੀਆਂ ਦੇ ਨੂੰ ਮਾਰਨ ਤੇ ਪਾਬੰਦੀ ਲਗਾ ਦਿੱਤੀ ਗਈ। ਇੰਪੋਰਟੈਂਟ ਹੈ ਜੀ, 1795 ਤੇ 1808 ਈਸਵੀ ਵਿੱਚ ਕੰਨਿਆ ਹੱਤਿਆ ਤੇ ਪਾਬੰਦੀ ਲਗਾ ਦਿੱਤੀ ਗਈ। ਸਰਕਾਰ ਨੇ 1860 ਈਸਵੀ ਦੇ ਵਿੱਚ ਕਾਨੂੰਨ ਪਾਸ ਕਰਕੇ ਲੜਕੀਆਂ ਦੇ ਲਈ ਵਿਆਹ ਦੀ ਉਮਰ ਘੱਟੋ ਘੱਟ ਕਿੰਨੀ ਨਿਸ਼ਚਿਤ ਕਰ ਦਿੱਤੀ? 10 ਸਾਲ, ਕਿਉਂਕਿ ਉਦੋਂ ਛੋਟੀ ਉਮਰ ਦੇ ਵਿੱਚ ਹੀ 5-6 ਸਾਲ ਦੀਆਂ ਕੁੜੀਆਂ ਦਾ ਹੀ ਜੋ ਹੈ ਵਿਆਹ ਕਰ ਦਿੱਤਾ ਜਾਂਦਾ ਸੀ। ਇਸ ਕਰਕੇ ਵਿਆਹ ਦੀ ਘੱਟੋ ਘੱਟ ਉਮਰ 10 ਸਾਲ ਨਿਸ਼ਚਿਤ ਕੀਤੀ ਗਈ 1860 ਈਸਵੀ ਦੇ ਵਿੱਚ।
ਉਸ ਤੋਂ ਬਾਅਦ 1829 ਈਸਵੀ ਵਿੱਚ ਸ਼ਾਰਦਾ ਐਕਟ ਅਨੁਸਾਰ ਲੜਕਿਆਂ ਦੇ ਵਿਆਹ ਦੀ ਉਮਰ ਘੱਟੋ ਘੱਟ 16 ਸਾਲ ਤੇ ਲੜਕੀਆਂ ਦੀ ਵਿਆਹ ਦੀ ਉਮਰ ਘੱਟੋ ਘੱਟ ਜਿਹੜੀ ਹੈ 14 ਸਾਲ ਨਿਸ਼ਚਿਤ ਕਰ ਦਿੱਤੀ ਗਈ। ਕਦੋਂ? 1929 ਈਸਵੀ ਵਿੱਚ। ਕਿਹੜੇ ਐਕਟ ਦੇ ਅਧੀਨ? ਸ਼ਾਰਦਾ ਐਕਟ ਅਨੁਸਾਰ। ਇੰਪੋਰਟੈਂਟ ਕੁਐਸਚਨ ਹੈ ਜੀ। ਵੁੱਡ ਡਿਸਪੈਚ ਵਿੱਚ ਇਸਤਰੀਆਂ ਦੀ ਸਿੱਖਿਆ ਤੇ 1854 ਈਸਵੀ ਦੇ ਵਿੱਚ ਜ਼ੋਰ ਦਿੱਤਾ ਗਿਆ। ਵੁੱਡ ਡਿਸਪੈਚ 1854 ਈਸਵੀ ਵਿੱਚ ਇਸਤਰੀ ਸਿੱਖਿਆ ਤੇ ਜ਼ੋਰ ਦਿੱਤਾ ਗਿਆ। ਮੁਸਲਮਾਨਾਂ ਦੇ ਵਿੱਚ ਪ੍ਰਚਲਿਤ ਬਾਲ ਵਿਆਹ, ਬਹੁ ਵਿਆਹ, ਪਰਦਾ ਪ੍ਰਥਾ, ਇਹ ਸਾਰੀਆਂ ਕੁਰੀਤੀਆਂ ਸਨ। ਇਹਨਾਂ ਦਾ ਵਿਰੋਧ ਕਿਸ ਨੇ ਕੀਤਾ ਜੀ? ਬਦਰੁਦੀਨ ਤੈਯਬ ਨੇ ਕੀਤਾ। ਇੰਪੋਰਟੈਂਟ ਕੁਐਸਚਨ ਹੈ ਜੀ। ਬਦਰੁਦੀਨ ਤੈਯਬ ਨੇ ਬਾਲ ਵਿਆਹ, ਬਹੁ ਵਿਆਹ, ਪਰਦਾ ਪ੍ਰਥਾ, ਜਿਹੜਾ ਕਿ ਮੁਸਲਮਾਨਾਂ ਦੀਆਂ ਕੁਰੀਤੀਆਂ ਸਨ, ਉਹਨਾਂ ਦਾ ਵਿਰੋਧ ਕੀਤਾ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਕੀਤੀ ਗਈ? 1920 ਈਸਵੀ ਦੇ ਵਿੱਚ ਕੀਤੀ ਗਈ। ਤੇ ਔਰਤਾਂ ਦੀ, ਇਸਤਰੀਆਂ ਦੀ ਹਾਲਤ ਨੂੰ ਸੁਧਾਰਨ ਲਈ ਸਭ ਤੋਂ ਵੱਧ ਯਤਨ ਈਸ਼ਵਰ ਚੰਦਰ ਵਿਦਿਆਸਾਗਰ ਨੇ ਕੀਤੇ। ਇੰਪੋਰਟੈਂਟ ਕੁਐਸਚਨ ਹੈ ਜੀ, ਕਈ ਵਾਰ ਪੁੱਛੇ ਗਏ ਨੇ ਪ੍ਰਸ਼ਨ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੀ ਸਥਾਪਨਾ 1920 ਈਸਵੀ ਵਿੱਚ ਕੀਤੀ ਗਈ। ਟੈਟ ਤੇ ਮਾਸਟਰ ਕੈਡਰ ਦੇ ਵਿੱਚ ਇਹ ਪ੍ਰਸ਼ਨ ਬੜੀ ਵਾਰ ਪੁੱਛਿਆ ਗਿਆ ਹੈ ਜੀ। ਭਾਰਤ ਵਿੱਚ ਕੁੜੀਆਂ ਦਾ ਪਹਿਲਾ ਸਕੂਲ ਜੋਤੀਬਾ ਫੂਲੇ ਨੇ 1854 ਈਸਵੀ ਵਿੱਚ ਕਿੱਥੇ ਖੋਲ੍ਹਿਆ? ਪੂਨਾ ਵਿਖੇ ਖੋਲ੍ਹਿਆ। ਇੰਪੋਰਟੈਂਟ ਕੁਐਸਚਨ ਹੈ। ਕੁੜੀਆਂ ਦੇ ਲਈ ਪਹਿਲਾ ਸਕੂਲ ਜੋਤੀਬਾ ਫੂਲੇ ਦੇ ਯਤਨਾਂ ਨਾਲ 1854 ਈਸਵੀ ਵਿੱਚ ਪੂਨਾ ਵਿਖੇ ਖੋਲ੍ਹਿਆ ਗਿਆ। ਆਧੁਨਿਕ ਭਾਰਤ ਦਾ ਜਨਕ ਤੇ ਪਿਤਾਮਾ ਜਾਂ ਅਗਰਦੂਤ ਕਿਸ ਨੂੰ ਕਿਹਾ ਜਾਂਦਾ ਹੈ? ਰਾਜਾ ਰਾਮ ਮੋਹਨ ਰਾਏ ਨੂੰ ਕਿਹਾ ਜਾਂਦਾ ਹੈ। ਪੀਟੈਟ 'ਚ ਇਹ ਪ੍ਰਸ਼ਨ ਕਈ ਵਾਰ ਪੁੱਛਿਆ ਗਿਆ ਹੈ ਜੀ। ਜਨਕ ਤੇ ਪਿਤਾਮਾ ਰਾਜਾ ਰਾਮ ਮੋਹਨ ਰਾਏ 19ਵੀਂ ਸਦੀ ਦੇ ਸਮਾਜ ਸੁਧਾਰਕ ਸਨ ਤੇ ਮਹਾਰਾਸ਼ਟਰ ਦੇ ਗੋਪਾਲ ਹਰੀਦੇਸ਼ ਨੂੰ ਪ੍ਰਸਿੱਧ ਸਮਾਜ ਸੁਧਾਰਕ, ਲੋਕ ਹਿਤਕਾਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਕਿ ਮਹਾਰਾਸ਼ਟਰ ਦੇ ਕਿਸ ਸਮਾਜ ਸੁਧਾਰਕ ਨੂੰ ਲੋਕ ਹਿਤਕਾਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ? ਗੋਪਾਲ ਹਰੀਦੇਸ਼ ਨੂੰ। ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਸਰ ਸੈਯਦ ਅਹਿਮਦ ਖਾਂ ਅਲੀਗੜ੍ਹ ਸ਼ਹਿਰ ਨਾਲ ਸੰਬੰਧ ਰੱਖਦੇ ਸਨ। ਸਰ ਸੈਯਦ ਅਹਿਮਦ ਖਾਂ ਅਲੀਗੜ੍ਹ ਸ਼ਹਿਰ ਨਾਲ ਸੰਬੰਧ ਰੱਖਦੇ ਸਨ। ਇਹ ਟੈਟ 2018 ਦਾ ਇੰਪੋਰਟੈਂਟ ਕੁਐਸਚਨ ਹੈ ਜੀ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸਤਰੀ ਸੁਧਾਰ, ਇਸਤਰੀਆਂ ਦੀ ਹਾਲਤ ਨੂੰ ਸੁਧਾਰਨ ਦੇ ਲਈ ਕਿਹੜਾ-ਕਿਹੜਾ ਕਾਨੂੰਨ ਕਦੋਂ-ਕਦੋਂ ਪਾਸ ਕੀਤਾ ਗਿਆ, ਇਸ ਦੇ ਬਾਰੇ ਜਾਣਕਾਰੀ ਦਿੱਤੀ। ਸਾਰੇ ਹੀ ਪ੍ਰਸ਼ਨ ਇੰਪੋਰਟੈਂਟ ਸਨ, ਤੁਸੀਂ ਕਾਪੀ ਤੇ ਨੋਟ ਕਰਨੇ ਹਨ ਤੇ ਇਹਨਾਂ ਨੂੰ ਯਾਦ ਵੀ ਕਰਨੇ ਹਨ। ਇਸ ਤੋਂ ਇਲਾਵਾ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। History, general knowledge, current affairs, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰ ਪ੍ਰੀਖਿਆ ਦੀ ਤਿਆਰੀ ਕਰੋ ਤੇ ਸਫਲਤਾ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਪੇਜ ਤੇ ਵੀ ਤੁਹਾਨੂੰ ਆਪਣੀ ਪ੍ਰੀਖਿਆ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਮਿਲ ਜਾਣਗੀਆਂ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।